ਜੋ ਕਿ ਲੰਗਰ ਆਪਣੇ ਸਵੇਰੇ 6 ਵਜੇ ਤੋਂ ਸ਼ੁਰੂ ਹੋਏ ਆ ਜੀ। ਇਹ ਆਪਣੇ ਸ਼ਰਦਾਈਆਂ ਦੇ ਲੰਗਰ ਲਾਏ ਸੀ ਆਪਾਂ, ਬਦਾਮਾਂ ਦੀਆਂ ਪਿਓਰ ਸ਼ਰਦਾਈਆਂ ਦੇ ਲੰਗਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਪੰਜਾਬ ਦੇ ਵਿੱਚ ਜਿਹੜਾ ਵਾ ਗਰਮੀ ਦਾ ਪਾਰਾ ਜਿਵੇਂ ਦਿਨੋਂ ਦਿਨ ਉੱਪਰ ਜਾ ਰਿਹਾ, ਤੇ ਉਸੇ ਹੀ ਸਬੰਧ ਦੇ ਵਿੱਚ ਜਿਹੜਾ ਸਾਡੇ ਪੰਜਾਬੀਅਤ ਜਿਹੜੇ ਜਿੰਨੇ ਵੀ ਸਮੂਹ ਭਾਈਚਾਰਾ ਵਾ ਤੇ ਹਮੇਸ਼ਾ ਹੀ ਜਿਹੜਾ ਵਾ ਠੰਡਾ ਠਾਰ ਕਰਨ ਦੇ ਲਈ ਵੱਖ-ਵੱਖ ਤਰ੍ਹਾਂ ਦੇ ਨਾਲ ਜਿਹੜਾ ਵਾ ਸੇਵਾ ਜਿਹੜੀ ਆ ਉਹ ਕੀਤੀ ਜਾਂਦੀ ਆ। ਕਿਤੇ ਲੰਗਰ ਦੀ ਸੇਵਾ ਕੀਤੀ ਜਾਂਦੀ ਆ, ਉੱਥੇ ਹੀ ਜਿਹੜਾ ਵਾ ਠੰਡੇ ਮਿੱਠੇ ਜਿਹੜੇ ਛਬੀਲ ਦੇ ਜਲ ਜਿਹੜੇ ਨੇ ਉਹ ਵੀ ਜਿਹੜੇ ਲਗਾਏ ਜਾਂਦੇ ਤੇ ਸੰਗਤਾਂ ਦੇ ਹਿਰਦੇ ਨੂੰ ਜਿਹੜਾ ਨਿਹਾਲ ਜਿਹੜਾ ਉਹ ਕੀਤਾ ਜਾਂਦਾ। ਇਸੇ ਸਬੰਧ ਦੇ ਵਿੱਚ ਅੱਜ ਜਿਹੜਾ ਵਾ ਅੰਮ੍ਰਿਤਸਰ ਦੇ ਇਲਾਕੇ ਦੇ ਵਿੱਚ ਬੜਾ ਸੋਹਣਾ ਗੁਰੂ ਸਾਹਿਬ ਦਾ ਨਾਮ ਲੈ ਕੇ ਜਿਹੜਾ ਵਾ ਇੱਕ ਮਿੱਠੇ ਠੰਡੇ ਛਬੀਲ ਦੇ ਜਲ ਲਾਏ ਗਏ। ਉੱਥੇ ਸ਼ਰਦਾਈ, ਜਿਹਨੂੰ ਅੱਜਕੱਲ੍ਹ ਐਨਰਜੀ ਡਰਿੰਕ ਕਿਹਾ ਜਾਂਦਾ ਹੈ, ਤੇ ਪਰ ਉਹ ਐਨਰਜੀ ਡਰਿੰਕ ਇਹਨਾਂ ਵੀਰਾਂ ਦੇ ਵੱਲੋਂ, ਇਹਨਾਂ ਖਾਲਸਾ ਦੇ ਵੱਲੋਂ ਜਿਹੜਾ ਫ੍ਰੀ ਜਿਹੜੀ ਆ ਮੁਫਤ ਜਿਹੜੀ ਸੇਵਾ ਕੀਤੀ ਗਈ ਤੇ ਸੰਗਤਾਂ ਨੂੰ ਜਿਹੜੀ ਆ ਛਕਾਈ ਗਈ। ਉਸ ਤੋਂ ਇਲਾਵਾ ਹੋਰ ਵੀ ਜਿਹੜੀਆਂ ਵੱਖ-ਵੱਖ ਪਦਾਰਥ ਜਿਹੜੇ ਨੇ ਉਹ ਲਗਾਏ ਗਏ ਤੇ ਸੰਗਤਾਂ ਨੂੰ ਜਿਹੜਾ ਛਕਾ ਕੇ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸੇ ਤਰ੍ਹਾਂ ਅਸੀਂ ਗੱਲਬਾਤ ਜਿਹੜੀ ਕਰ ਲੈਂਦੇ ਹਾਂ। ਪਾਰਸ ਸਿੰਘ ਖਾਲਸਾ ਜੀ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਮੂਹ ਸ਼ਹੀਦ ਸਿੰਘਾਂ ਸਿੰਘਣੀਆਂ ਭੁਝੰਗੀਆਂ ਦੀ ਯਾਦ ਦੇ ਵਿੱਚ ਜੂਨ 84 ਦੇ ਵਿੱਚ ਜਿਹੜੇ ਸਿੰਘ ਸਿੰਘਣੀਆਂ ਭੁਝੰਗੀ ਸ਼ਹੀਦ ਹੋਏ ਸੀ, ਉਹਨਾਂ ਦੀ ਮਿੱਠੀ ਯਾਦ ਦੇ ਵਿੱਚ ਹਰ ਸਾਲ 20 ਜੂਨ ਵਾਲੇ ਦਿਨ ਅਕੈਡਮੀ ਵੱਲੋਂ, ਯੋਧੇ ਵੀਰ ਖਾਲਸਾ ਗੁਰਮਤਿ ਅਕੈਡਮੀ ਵੱਲੋਂ ਛਬੀਲਾਂ ਲਗਾਈਆਂ ਜਾਂਦੀਆਂ ਵਾ ਠੰਡੇ ਮਿੱਠੇ ਜਲ ਦੀਆਂ। ਪਹਿਲਾਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕੀਤੇ ਜਾਂਦੇ ਸਾਰੇ ਸਿੰਘਾਂ ਵੱਲੋਂ। ਜਿਹੜੇ ਬੱਚੇ ਆਪਣੇ ਕੋਲ ਸਿੰਘ ਸਾਰੇ ਅਕੈਡਮੀ ਦੇ ਵਿੱਚ ਆਉਂਦੇ ਆ, ਗੁਰਬਾਣੀ ਸੰਥਿਆ ਪ੍ਰਾਪਤ ਕਰਦੇ ਆ, ਤਬਲਾ ਹਾਰਮੋਨੀਅਮ ਸਿੱਖਦੇ ਆ, ਗੱਤਕੇ ਦੇ ਜੌਹਰ ਦਿਖਾਉਂਦੇ ਆ। ਪਹਿਲਾਂ ਉਹਨਾਂ ਵੱਲੋਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕੀਤੇ ਜਾਂਦੇ ਆ, ਉਪਰੰਤ ਕੀਰਤਨ, ਸ਼ਬਦ ਕੀਰਤਨ, ਅਰਦਾਸ ਬੇਨਤੀ। ਸੋ ਉਸ ਤੋਂ ਬਾਅਦ ਲੰਗਰ ਆਪਣੇ ਵਰਤਾਏ ਜਾਂਦੇ ਆ, ਜੋ ਕਿ ਲੰਗਰ ਆਪਣੇ ਸਵੇਰੇ 6 ਵਜੇ ਤੋਂ ਸ਼ੁਰੂ ਹੋਏ ਆ ਜੀ। ਇਹ ਆਪਣੇ ਸ਼ਰਦਾਈਆਂ ਦੇ ਲੰਗਰ ਲਾਏ ਸੀ ਆਪਾਂ, ਬਦਾਮਾਂ ਦੀਆਂ ਪਿਓਰ ਸ਼ਰਦਾਈਆਂ ਦੇ ਲੰਗਰ, ਨਾਲ ਨਿੰਬੂ ਸ਼ਿਕੰਜਵੀਆਂ ਦੇ ਲੰਗਰ, ਨਾਲ ਹੋਰ ਵੀ ਪਦਾਰਥਾਂ ਦੇ ਲੰਗਰ, ਕੁਲਫੀਆਂ ਬੱਚਿਆਂ ਵਾਸਤੇ ਕਿ ਬੱਚਿਆਂ ਨੂੰ ਆਪਾਂ ਖੁਸ਼ ਕਰਨਾ ਗਰਮੀ ਦੇ ਵਿੱਚ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਹ ਸੇਵਾਵਾਂ ਸਾਡੇ ਕੋਲ ਇਸ ਤਰ੍ਹਾਂ ਹੀ ਲੈਂਦੇ ਰਹਿਣ।
ਜੀ, ਤੇ ਖਾਲਸਾ ਜੀ, ਜਿਹੜਾ ਅੱਜ ਲਗਾਇਆ ਗਿਆ ਸੀ ਲੰਗਰ ਸ਼ਰਦਾਈ ਦਾ, ਆਪਣਾ ਇਹ ਦੱਸ ਦਿੱਤਾ ਜਾਵੇ। ਅੱਜ ਕੱਲ੍ਹ ਨਾ ਐਨਰਜੀ ਡਰਿੰਕ ਦਾ ਨਾਮ ਜਿਹੜਾ ਉਹ ਦਿੱਤਾ ਗਿਆ ਵਾ।
ਵੀਰ ਜੀ, ਐਨਰਜੀ ਡਰਿੰਕ ਦਾ ਮਤਲਬ ਹੈ ਕਿ ਛਬੀਲਾਂ ਵੇਖੋ ਹੋਰ ਵੀ ਲੱਗਦੀਆਂ ਬੜੀਆਂ ਜ਼ਿਆਦੀਆਂ, ਸ਼ਰਬਤਾਂ ਦੀਆਂ ਲੱਗਦੀਆਂ, ਦੂਜੀਆਂ ਲੱਗਦੀਆਂ, ਤੀਜੀਆਂ ਲੱਗਦੀਆਂ, ਵੱਖ-ਵੱਖ ਜੋ ਵੀ ਸੰਗਤਾਂ ਲਗਾਉਂਦੀਆਂ ਵਾ। ਸੋ ਜਿਹੜੀ ਇੱਕ ਸ਼ਰਦਾਈ ਆ, ਬਦਾਮਾਂ ਦੀ ਸ਼ਰਦਾਈ, ਉਹ ਲੰਗਰ ਬਹੁਤ ਘੱਟ ਲੋਕੀ ਲਾਉਂਦੇ ਆ। ਇਹ ਬਦਾਮਾਂ ਦੀਆਂ ਸ਼ਰਦਾਈਆਂ ਦੇ ਲੰਗਰ ਜੋ ਲਾਏ, ਸਵੇਰ ਤੋਂ ਆਪਣੇ 6 ਵਜੇ ਦੇ ਸਿੰਘ ਰਗੜੇ ਲਾਉਂਦੇ ਸੀ। ਸੋ ਆਪਾਂ ਪਿਓਰ ਸ਼ਰਦਾਈਆਂ ਬੱਚਿਆਂ ਨੂੰ ਪਿਆਈਆਂ ਵਾ। ਸੋ ਇਸ ਕਰਕੇ ਕਿ ਬੱਚੇ ਤੰਦਰੁਸਤ ਰਹਿਣ, ਸੋ ਬੱਚੇ ਵੱਧ ਤੋਂ ਵੱਧ ਪੀ ਸਕਣ। ਜਿਹੜੇ ਘਰਾਂ ਦੇ ਵਿੱਚ ਬਣਾ ਨਹੀਂ ਸਕਦੇ, ਉਹਨਾਂ ਨੂੰ ਵੀ ਅਸੀਂ ਇਹ ਲੰਗਰ ਬਾਬਾ ਜੀ ਆਪਾਂ ਇਹ ਆਪਣਾ 800 ਦੇ ਕਰੀਬ ਆਪਾਂ ਸੰਗਤਾਂ ਨੇ ਆ ਕੇ ਛਕੀਆਂ, ਬੱਚਿਆਂ ਨੇ ਛਕੀਆਂ ਸ਼ਰਦਾਈਆਂ ਖੁੱਲੇ ਗੱਫੇ।
ਤੇ ਜੀ ਤੁਸੀਂ ਇਹ ਵੀ ਦੱਸਿਆ ਕਿ ਲਾਗੇ ਲਾਗੇ ਜਿਹੜੇ ਆਪਣਾ ਗਲੀਆਂ ਨੇ, ਘਰ ਨੇ, ਬਾਜ਼ਾਰ ਨੇ, ਉਹਨਾਂ ਦੇ ਵਿੱਚ ਖੁਦ ਜਾ ਕੇ ਬੂਹਾ ਖੜਕਾ ਕੇ ਵੀ ਆਪਣਾ, ਹਨਾ, ਉਸ ਬਾਰੇ ਦੱਸੋ।
ਬਿਲਕੁਲ ਜੀ, ਇਸ ਬਾਰੇ ਅਸੀਂ ਪਿਛਲੇ ਹਫ਼ਤੇ ਤੋਂ ਕਾਰਜ ਸ਼ੁਰੂ ਕੀਤੇ ਸੀ। ਅਸੀਂ ਗਲੀਆਂ ਦੇ ਵਿੱਚ ਲਾਗੇ ਲਾਗੇ ਜਿੰਨੀਆਂ ਵੀ ਆਪਣੀਆਂ ਗਲੀਆਂ ਵਾ, ਉਹਨਾਂ ਦੇ ਵਿੱਚ ਜਾ ਕੇ ਅਸੀਂ ਹੋਕਾ ਦੇ ਕੇ ਆਏ, ਸਾਰੇ ਬੂਹੇ ਖੜਕਾ ਖੜਕਾ ਕੇ ਵੀ ਸ਼ਰਦਾਈਆਂ ਦੇ ਛਬੀਲਾਂ ਦੇ ਲੰਗਰ ਲੱਗਣੇ ਆ, ਬਦਾਮਾਂ ਦੇ ਸ਼ਰਦਾਈਆਂ ਦੇ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਲੈ ਕੇ ਜ਼ਰੂਰ ਹਾਜ਼ਰ ਭਰਿਓ।
ਜਿਵੇਂ ਦੇਖ ਸਕਦੇ ਖਾਲਸਾ ਜੀ, ਤਾਪਮਾਨ ਦਾ ਪਾਰਾ ਜਿਹੜਾ ਵਾ ਲਗਾਤਾਰ ਹੀ ਜਿਹੜਾ ਉੱਪਰ ਨੂੰ ਜਾਂਦਾ, ਫਿਰ ਗਰਮੀ ਦਾ ਮੌਸਮ ਹੁੰਦਾ, ਉਸ ਤੋਂ ਬਾਅਦ ਜਿਹੜੇ ਸ਼ਹੀਦੀ ਦਿਹਾੜਾ ਵੀ ਆ ਜਾਂਦਾ। ਤਾਂ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਸਾਡੇ ਜਿਹੜੇ ਸੀ ਪੰਜਵੇਂ ਗੁਰੂ ਸਾਹਿਬਾਨ ਸੀ ਆਪਣਾ, ਉਹਨਾਂ ਦਾ ਜਿਹੜਾ ਸ਼ਹੀਦੀ ਦਿਹਾੜਾ ਵੀ ਆ ਜਾਂਦਾ, ਉਸ ਨੂੰ ਸਮਰਪਿਤ ਵੀ ਆ ਕਾਫੀ ਇਦਾਂ ਦੇ ਕਾਰਜ ਜਿਹੜੇ ਉਪਰਾਲੇ ਕੀਤੇ ਜਾਂਦੇ ਆ। ਕੀ ਕਹਿਣਾ ਚਾਹੋਗੇ ਇਸ ਬਾਰੇ?
ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਹੀ ਆਪਾਂ ਸਮੂਹ ਸ਼ਹੀਦ ਸਿੰਘਾਂ ਦੀ ਯਾਦ ਦੇ ਵਿੱਚ ਲਾਏ ਸੀ। ਉਹਦੇ ਵਿੱਚ ਸਾਰੇ ਸ਼ਹੀਦ ਸਿੰਘ ਆਏ ਦੇ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਸ਼ਹੀਦਾਂ ਦੇ ਸਰਤਾਜ ਆ। ਪਹਿਲੇ ਸ਼ਹੀਦ ਆਪਣੇ ਸਿੱਖ ਕੌਮ ਦੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਹੋਏ ਆ। ਸੋ ਸਾਰੇ ਜੋ ਵੀ ਛਬੀਲ ਆਦੀ ਸ਼ਹੀਦ ਸਿੰਘਾਂ ਦਾ ਜਿੱਥੇ ਨਾਮ ਆ ਜਾਂਦਾ, ਸਭ ਤੋਂ ਪਹਿਲਾਂ ਨਾਮ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਆਉਂਦਾ। ਸੋ ਉਹਨਾਂ ਦੀ ਯਾਦ ਦੇ ਵਿੱਚ ਹੀ ਸਾਰੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਾਈਆਂ ਜਾਂਦੀਆਂ ਕਿ ਸੰਗਤਾਂ ਨੂੰ ਠੰਡਾ, ਗਰਮੀ ਦਾ ਮੌਸਮ ਹੁੰਦਾ, ਤਾਪਮਾਨ ਬੜਾ ਤੇਜ਼ ਹੁੰਦਾ।
ਕਿਉਂਕਿ ਜਿਹੜਾ ਛਕਣ ਛਕਾਉਣ ਦੀ ਪ੍ਰਥਾ ਵਾ, ਚਾਹੇ ਕਹਿ ਲਓ ਵੀ ਇਹੋ ਜਿਹੇ ਜਿਹੜੇ ਕਾਰਜ ਆ ਆਪਣਾ, ਹਨਾ, ਸੇਵਾ ਭਾਵਨਾ ਵਾਲੇ ਹਮੇਸ਼ਾ ਹੀ ਪੰਥ ਜਿਹੜਾ ਅੱਗੇ ਹੋ ਕੇ ਕਰਦਾ ਵਾ।
ਇਹ ਗੁਰੂ ਸਾਹਿਬ ਜੀ ਨੇ ਬਖਸ਼ ਕੇ ਗਏ ਆ ਜੋ ਲੰਗਰਾਂ ਦੀ ਆ। ਆਪਾਂ ਕਿਤੇ ਵੀ ਚੱਲ ਜਾਈਏ, ਸੋ ਛਬੀਲਾਂ ਦੇ ਲੰਗਰ ਜਾਂ ਹੋਰ ਵੀ ਲੰਗਰ ਜਿੰਨੇ ਵੀ ਲੱਗਦੇ ਆ, ਉਹ ਇਹ ਗੁਰੂ ਸਾਹਿਬ ਵੱਲੋਂ ਬਖਸ਼ਿਸ਼ ਹੋਈ ਆ ਅਤੇ ਹਮੇਸ਼ਾ ਇਸ ਤਰ੍ਹਾਂ ਹੀ ਚੱਲਦੇ ਰਹਿਣੇ ਜਿੰਨਾ ਦੇਰ ਤੱਕ ਦੁਨੀਆ ਹੈਗੀ ਆ, ਅਤੇ ਲੰਗਰ ਇਸ ਤਰ੍ਹਾਂ ਹੀ ਗੁਰੂ ਸਾਹਿਬ ਦੀ ਕਿਰਪਾ ਨਾਲ ਚੱਲਦੇ ਰਹਿਣੇ ਆ ਜੀ।
ਖਾਲਸਾ ਜੀ, ਇਹ ਕਿਸ ਜਗ੍ਹਾ ਤੇ ਜਿਹੜਾ ਵਾ, ਇਹ ਅੰਮ੍ਰਿਤਸਰ ਦਾ ਕਿਹੜਾ ਇਲਾਕਾ ਜਿੱਥੇ ਅੱਜ ਇਹ ਕਾਰਜ ਸੇਵਾ ਦਾ ਕੀਤਾ ਗਿਆ?
ਇਹ ਆਪਣੀ ਅਕੈਡਮੀ ਹੈ ਜੀ, ਯੋਧੇ ਵੀਰ ਖਾਲਸਾ ਗੁਰਮਤਿ ਅਕੈਡਮੀ, ਜੋ ਪਿਛਲੇ ਲੰਬੇ ਸਮੇਂ ਤੋਂ ਆਪਾਂ ਗੁਰਮਤਿ ਦਾ ਪ੍ਰਚਾਰ ਕਰ ਰਹੇ ਹਾਂ। ਪਿੰਡਾਂ ਦੇ ਵਿੱਚ ਜਾ ਕੇ, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਜਾ ਕੇ ਗੁਰਮਤਿ ਕਲਾਸਾਂ ਦੀ ਸੇਵਾ ਆਪਾਂ ਨਿਭਾ ਰਹੇ, ਜਿਸ ਵਿੱਚ ਆਪਣੇ ਕੋਲ ਹੁਣ ਤੱਕ 500 ਦੇ ਬੱਚੇ ਕਰੀਬ ਗੱਤਕੇ ਸ਼ਸਤਰ ਵਿੱਦਿਆ, ਗੁਰਬਾਣੀ ਸੰਥਿਆ ਦੀ ਵਿੱਦਿਆ ਲੈ ਰਹੇ ਆ। ਸੋ ਵੱਖ-ਵੱਖ ਅਖਾੜਿਆਂ ਦੇ ਵਿੱਚ, ਜਿਵੇਂ ਕਿ ਪਿੰਡ ਭੋੜੂ ਅਖਾੜਾ, ਵੱਖ-ਵੱਖ ਜਿੱਥੇ ਜਿੱਥੇ ਵੀ ਲੱਗਦੇ ਆ। ਸੋ ਆਪਣਾ ਪਤਾ ਵਾ ਜੀ, ਨਿਊ ਗੁਰਨਾਮ ਨਗਰ, ਸੁਲਤਾਨਵਿੰਡ ਰੋਡ, ਗਲੀ ਨੰਬਰ 20, ਯੋਧੇ ਵੀਰ ਖਾਲਸਾ ਗੁਰਮਤਿ ਅਕੈਡਮੀ।
ਬਾਬਾ ਜੀ, ਇੱਕ ਇੱਥੇ ਵੱਡਾ ਸਵਾਲ ਐਡ ਕਰ ਲੈਂਦੇ ਆ ਵੀ ਅੱਜ ਕੱਲ੍ਹ ਦੇ ਮਾਪੇ ਜਿਹੜੇ ਆ ਜਾਂ ਦੇਖ ਸਕਦੇ ਬੱਚਿਆਂ ਦੇ ਹੱਥ 'ਚ ਫੋਨ ਦੀ ਵਰਤੋਂ ਜ਼ਿਆਦਾ ਦਿੱਤੀ ਜਾਂਦੀ ਆ, ਬੱਚਿਆਂ ਨੂੰ ਪਤਾ ਨਹੀਂ ਆ, ਮਾਂ ਪਿਓ ਦਾ ਵੀ ਜਿਹੜਾ ਮਾਂ ਪਿਓ ਨੂੰ ਨਹੀਂ ਪਤਾ ਵੀ ਸਾਡਾ ਕੀ ਮਕਸਦ ਆ, ਬੱਚਿਆਂ ਨੂੰ ਕਿਸ ਪਾਸੇ ਲਾਉਣਾ ਚਾਹੀਦਾ, ਮੋਬਾਈਲ ਫੜਾ ਦਿੰਦੇ ਨੇ ਜਾਂ ਜਦੋਂ ਜਿੱਦਾਂ ਜਿਹੜਾ ਆਪਣਾ ਸ਼ਸਤਰ ਦੀ ਜਿਹੜਾ ਸਿੱਖਿਆ ਵਾ ਜਾਂ ਵਾਹਿਗੁਰੂ ਉਸ ਪਰਮਾਤਮਾ ਦੇ ਨਾਲ ਨਾਲ ਲੱਗਣ ਦੀ ਜਿਹੜੀ ਸਿੱਖਿਆ, ਇਸ ਪੱਖੋਂ ਜਿਹੜਾ ਕਿਤੇ ਨਾ ਕਿਤੇ ਭਟਕਦੇ ਜਾਂਦੇ ਨੇ, ਕਿਵੇਂ ਦੇਖਦੇ ਹੋ?
ਇਹ ਵੇਖੋ ਜੀ, ਅਸੀਂ ਸਾਰੇ ਇਲਾਕਿਆਂ ਦੇ ਵਿੱਚ ਕਹਿ ਕਹਿ ਕੇ ਥੱਕ ਗਏ ਹਾਂ। ਜਿਨ੍ਹਾਂ ਨੂੰ ਮਾਪਿਆਂ ਨੂੰ ਪਤਾ ਲੱਗ ਜਾਂਦਾ, ਜਿਨ੍ਹਾਂ ਨੂੰ ਸੋਝੀ ਹੁੰਦੀ ਆ, ਉਹ ਆਪਣੇ ਬੱਚਿਆਂ ਨੂੰ ਸਾਡੇ ਕੋਲ ਖੁਦ ਛੱਡ ਕੇ ਆਉਂਦੇ ਵੀ ਬਾਬਾ ਜੀ, ਸਾਡੇ ਬੱਚਿਆਂ ਨੂੰ ਮੋਬਾਇਲ ਵੇਖਣੋਂ ਹਟਾਓ, ਟੀਵੀ ਵੇਖਣੋਂ ਹਟਾਓ ਜਾਂ ਪੜ੍ਹਦੇ ਨਹੀਂ ਆ। ਉਹ ਅਸੀਂ ਪਹਿਲਾ ਕੰਮ ਮੁੱਖ ਅਸੀਂ ਇਹੋ ਰੱਖਿਆ ਅਕੈਡਮੀ ਦੇ ਵਿੱਚ ਵੀ ਜਿਹੜਾ ਬੱਚਾ ਆਉਂਦਾ ਵਾ, ਮੋਬਾਇਲ ਵੇਖਦਾ, ਟੀਵੀ ਵੇਖਦਾ, ਪਹਿਲਾਂ ਉਹਨੂੰ ਇਹ ਤੋਂ ਪਾਸੇ ਕਰੀਦਾ ਵਾ, ਫਿਰ ਉਹਨੂੰ ਸ਼ਸਤਰ ਵਿੱਦਿਆ ਵਾਲੇ ਪਾਸੇ ਲਾਈਦਾ ਵਾ, ਬਾਣੀ ਪੜ੍ਹਨ ਵਾਲੇ ਪਾਸੇ ਲਾਈਦਾ ਵਾ। ਇੱਥੋਂ ਤੱਕ ਕਿ ਹੋ ਸਕੇ ਕਿ ਬੱਚਿਆਂ ਨਾਲ ਸਖਤੀ ਕਰਨੀ ਪਵੇ, ਥੋੜ੍ਹੀ ਜਿਹੀ ਸਖਤੀ ਵੀ ਕਰਦੇ ਹਾਂ ਮਾਪਿਆਂ ਦੇ ਕਹਿਣ 'ਤੇ ਵੀ ਬੱਚੇ ਗਲਤ ਪਾਸੇ ਨੇ। ਬਾਕੀ ਆਪਣਾ ਇਹ ਉਪਰਾਲਾ ਵਾ ਕਿ ਜਿਸ ਤਰ੍ਹਾਂ ਨੌਜਵਾਨ ਪੀੜ੍ਹੀ ਨਸ਼ੇ ਦੇ ਵਿੱਚ ਵੜਦੀ ਜਾ ਰਹੀ ਆ, ਉਹ ਜੇ ਆਪਾਂ ਹੁਣ ਤੋਂ ਉਹਨਾਂ ਬੱਚਿਆਂ ਨੂੰ ਸੰਭਾਲਿਆ, ਸੋ ਆਪਣੀ ਆਉਣ ਵਾਲੀ ਪੀੜ੍ਹੀ ਸਾਰੀ ਨਸਲਕੁਸ਼ੀ ਹੋ ਕੇ ਆਪਣੀ ਨਸ਼ਿਆਂ ਦੇ ਵਿੱਚ ਖਤਮ ਹੋ ਜਾਣੀ। ਜਿਸ ਤਰ੍ਹਾਂ ਪਹਿਲਾਂ ਆਪਣੀ ਨੌਜਵਾਨ ਪੀੜ੍ਹੀ ਨੂੰ ਅੱਤਵਾਦ ਕਹਿ ਕੇ ਮਾਰ ਦਿੱਤਾ ਗਿਆ, ਸੋ ਹੁਣ ਅੱਤਵਾਦ ਦੀ ਜਗ੍ਹਾ 'ਤੇ ਉਹ ਨਸ਼ੇ ਆ ਜਿਹੜੇ ਉਹ ਆ ਰਹੇ ਆ ਬਹੁਤ ਜ਼ਿਆਦਾ। ਸੋ ਸਾਡਾ ਇਹੋ ਉਪਰਾਲਾ ਵੀ ਹੁਣ ਤੋਂ ਆਪਾਂ ਬੱਚਿਆਂ ਨੂੰ ਜੋੜ ਲਈਏ, ਹੁਣ ਤੋਂ ਆਪਾਂ ਉਹਨਾਂ ਨੂੰ ਇਹੋ ਜਿਹੀ ਸਿੱਖਿਆ ਦੇ ਦਈਏ ਕਿ ਉਹਨਾਂ ਨੂੰ ਨਸ਼ੇ ਦੇ ਨਾਮ ਨਾਲੋਂ ਵੀ ਨਫ਼ਰਤ ਹੋਣ ਲੱਗ ਪਵੇ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ
ਕੀ ਫਤਿਹ।
ਸੋ ਇਹ ਤੁਸੀਂ ਦੇਖਿਆ ਕਿ ਇੱਕ ਚੰਦ ਮਿੰਟਾਂ ਦੀ ਜਿਹੜੀ ਅੱਜ ਗੱਲਬਾਤ ਸੀ, ਇੱਕ ਸੇਵਾ ਭਾਵਨਾ ਦੇ ਤਹਿਤ ਜਿਹੜਾ ਵਾ ਮਿੱਠੇ ਜਿਹੜੇ ਜਲ ਛਕਾਏ ਗਏ, ਆਪਣਾ ਲੱਗੀ ਸੀ ਆਪਣਾ ਛਬੀਲ ਜਿਹੜੀ ਲੱਗੀ ਸੀ, ਸ਼ਰਦਾਈ ਦੀ ਛਬੀਲ ਦੀ ਜਿਹੜੀ ਉਹ ਸੇਵਾ ਕੀਤੀ ਗਈ। ਕਿਹਾ ਵੀ ਸੰਗਤਾਂ ਨੂੰ ਜਿਹੜਾ ਵਾ ਐਨਰਜੀ ਵਾਸਤੇ ਜਿਹੜਾ ਵਾ ਗੁਰੂ ਮਹਾਰਾਜ ਦਾ ਆਸਰਾ ਓਟ ਲੈ ਕੇ ਅੱਜ ਠੰਡੇ ਮਿੱਠੇ ਜਿਹੜੇ ਜਲ ਜਿਹੜਾ ਇਹ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਇਸ ਅਕੈਡਮੀ ਵੱਲੋਂ ਇਹ ਨੇਕ ਉਪਰਾਲਾ ਜਿਹੜਾ ਕੀਤਾ ਤੇ ਸੰਗਤਾਂ ਨੂੰ ਜਿਹੜਾ ਵਾ ਜਲ ਛਕਾ ਕੇ ਜਿਹੜਾ ਉਹ ਨਿਹਾਲ ਕੀਤਾ। ਸੋ ਇਦਾਂ ਦੀਆਂ ਵੀਡੀਓ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਦੇ ਨਾਲ ਜਿਹੜਾ ਵਾ ਜ਼ਰੂਰ ਜਿਹੜਾ ਜੁੜੇ ਰਹੋ। ਮੈਂ ਹਾਂ ਤੁਹਾਡਾ ਦੋਸਤ ਤੇ ਹੋਸਟ ਮਿੱਤਰ ਲਵ ਗਿੱਲ ਸ਼ਾਹ, ਮੇਰੇ ਨਾਲ ਨੇ ਕੈਮਰਾਮੈਨ ਮਨਜਿੰਦਰ ਸਿੰਘ ਸੋਨੂ, ਕਰਮ ਸਿੰਘ, Viral Post India ਤੋਂ।